ਦੋਸਤੋ, ਕੁਝ ਲੋਕ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓ ਵਾਇਰਲ ਕਰ ਰਹੇ ਆ। ਉਹ ਕਹਿ ਰਹੇ ਆ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਲੱਗਣੀ ਚਾਹੀਦੀ ਆ। ਉਹ ਇਹ ਡਿਮਾਂਡ ਕਰ ਰਹੇ ਆ ਤੇ ਡਿਮਾਂਡ ਦੇ ਉੱਪਰ ਉਹ ਹੱਸ ਵੀ ਰਹੇ ਆ, ਖੁਸ਼ ਵੀ ਹੋ ਰਹੇ ਆ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਲੜਾਈ ਲੱਗਣੀ ਚਾਹੀਦੀ ਆ। ਆਜ਼ਾਦ ਜੀ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਹਾਨੂੰ ਕੀ ਲੱਗਦਾ, ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਲੱਗਣੀ ਚਾਹੀਦੀ ਆ ਜਾਂ ਨਹੀਂ ਲੱਗਣੀ ਚਾਹੀਦੀ?
ਦੇਖੋ ਪ੍ਰਦੀਪ ਜੀ, ਇਹ ਜਿਹੜੇ ਲੋਕ ਭਾਰਤ ਤੇ ਪਾਕਿਸਤਾਨ ਦੀ ਜੰਗ ਲਾਉਣ ਦੀ ਮੰਗ ਕਰ ਰਹੇ ਆ ਤੇ ਜਿਹੜੇ ਜੰਗ ਲਾਉਣ ਦੇ ਨਾਂ ਤੇ ਇਹ ਬੜੇ ਖੁਸ਼ ਹੋ ਰਹੇ ਆ ਨਾ, ਇਹਨਾਂ ਨੇ ਜੰਗ ਵੇਖੀ ਨਹੀਂ ਜੰਗ ਹੁੰਦੀ ਕੀ ਆ। ਇਹਨਾਂ ਨੂੰ ਪਤਾ ਨਹੀਂ ਜੰਗ ਨਾਂ ਕੀ ਹੈ। ਜੰਗ ਨਾਂ ਹੈ ਕਾਲ ਦਾ, ਜੰਗ ਨਾਂ ਬਰਬਾਦੀ ਦਾ। ਤੇ ਜਿਨ੍ਹਾਂ ਲੋਕਾਂ ਨੂੰ ਪਤਾ ਹੈ ਨਾ ਕਿ ਜੰਗ ਹੁੰਦੀ ਕੀ ਆ ਤੇ ਜੰਗ 'ਚ ਵਾਪਰਦਾ ਕੀ ਆ, ਉਹਨਾਂ ਨੂੰ ਪੁੱਛ ਕੇ ਵੇਖੋ ਜੰਗ ਕੀ ਹੁੰਦਾ। ਦੇਖੋ, ਪਹਿਲਗਾਮ ਦੇ ਵਿੱਚ ਸਾਡੇ ਬੇਕਸੂਰ ਸਤਾਈ ਵਿਅਕਤੀ ਬੇਵਕੂਫ ਸਿਰ ਫਿਰੇ ਵਿਅਕਤੀਆਂ ਨੇ ਮਾਰ ਦਿੱਤੇ। ਉਹਨਾਂ ਅੱਤਵਾਦੀਆਂ ਦੇ ਨਾਲ ਨਿਬੜਨਾ ਚਾਹੀਦਾ, ਸਖਤੀ ਨਾਲ ਨਿਬੜਨਾ ਚਾਹੀਦਾ।
ਜੀ।
ਪਹਿਲਾਂ ਤਾਂ ਜਾਂਚ ਕਰਨੀ ਚਾਹੀਦੀ ਆ ਵੀ ਇਹ ਸਾਰਾ ਕਾਂਡ ਕਰਾਇਆ ਕਿਹਨੇ ਆ, ਕਿਉਂਕਿ ਇਹ ਇਹ ਲੱਗਦਾ ਹੈ ਕਿ ਜਿਨ੍ਹਾਂ ਨੇ ਪੁਲਵਾਮਾ ਕਰਾਇਆ ਸੀ ਉਹਨਾਂ ਨੇ ਹੀ ਪਹਿਲਗਾਮ ਕਰਾਇਆ। ਪਹਿਲਾਂ ਤਾਂ ਜਾਂਚ ਕਰਕੇ ਲੱਭਣਾ ਚਾਹੀਦਾ ਹੈ ਤੇ ਜਿਹਨੇ ਵੀ ਇਹ ਕਰਤੂਤ ਕੀਤੀ ਆ ਉਹ ਬੰਦੇ ਸਰਕਾਰ ਨੂੰ ਲੱਭਣੇ ਚਾਹੀਦੇ ਆ ਤੇ ਛੱਡਣੇ ਨਹੀਂ ਚਾਹੀਦੇ। ਪਰ ਆ ਜਿਹੜੇ ਕੁਝ ਲੋਕ ਇਸ ਮੁੱਦੇ ਤੇ ਰੋਜ਼ ਕੋਈ ਗੱਲ ਕਰੀ ਜਾਂਦੇ ਆ ਵੀ ਪਾਕਿਸਤਾਨ ਤੇ ਭਾਰਤ ਦੀ ਜੰਗ ਲਾਓ, ਕੁਝ ਬੰਦੇ ਪਾਕਿਸਤਾਨ ਤੋਂ ਇਦਾਂ ਦੀਆਂ ਟਪੂਸੀਆਂ ਮਾਰੀ ਜਾਂਦੇ ਆ, ਉਹ ਉਹ ਉੱਥੇ ਪਾਕਿਸਤਾਨ 'ਚ ਰੌਲਾ ਪਾਈ ਜਾਂਦੇ ਆ ਵੀ ਭਾਰਤ ਨੂੰ ਸਬਕ ਸਿਖਾ ਦਿਓ, ਭਾਰਤ ਨਾਲ ਆਹ ਕਰ ਦਿਓ, ਤੇ ਕੁਝ ਇੱਥੋਂ ਸਾਡੇ ਦੇਸ਼ 'ਚੋਂ ਕਰੀ ਜਾਂਦੇ ਆ ਵੀ ਪਾਕਿਸਤਾਨ ਨਾਲ ਜੰਗ ਲਾਓ, ਇਹਨੂੰ ਸਬਕ ਸਿਖਾਓ। ਦੇਖੋ, ਜਿਹੜੇ ਜੰਗ ਜਿਨ੍ਹਾਂ ਨੂੰ ਪਤਾ ਨਾ ਕਿ ਜੰਗ ਕੀ ਆ, ਉਹਨਾਂ ਨੂੰ ਪੁੱਛ ਕੇ ਵੇਖੋ। ਦੇਖੋ, ਅੱਜ ਸਾਡੇ ਸਤਾਈ ਕੀਮਤੀ ਵਿਅਕਤੀ ਉਹਨਾਂ ਨੇ ਮਾਰੇ ਨੇ। ਸਾਰਿਆਂ ਨੂੰ ਦਰਦ ਆ, ਆਪਾਂ ਨੂੰ ਦੁੱਖ ਆ, ਕਿਉਂਕਿ ਬੜੀਆਂ ਕੀਮਤੀ ਜਾਨਾਂ ਉਹਨਾਂ ਘਟੀਆ ਬਦਮਾਸ਼ਾਂ ਨੇ ਲਈਆਂ ਨੇ। ਪਰ ਕੀ ਉਹਨਾਂ ਸਤਾਈ ਵਿਅਕਤੀਆਂ ਦਾ ਦਰਦ ਅਜੇ ਅਸੀਂ ਭੁੱਲੇ ਨਹੀਂ ਤੇ ਹੁਣ ਅਸੀਂ ਸਤਾਈ ਲੱਖ ਵਿਅਕਤੀ ਮਰਾਉਣ ਵੱਲ ਦੀ ਮੰਗ ਕਿਉਂ ਕਰ ਰਹੇ ਹਾਂ? ਜੇਕਰ ਜੰਗ ਲੱਗੀ ਨਾ, ਹੁਣ ਦੋਨੇ ਦੇਸ਼ ਪਰਮਾਣੂ ਸ਼ਕਤੀਆਂ ਨੇ, ਭਾਰਤ ਕੋਲ ਵੀ ਪਰਮਾਣੂ ਆ, ਪਾਕਿਸਤਾਨ ਕੋਲ ਵੀ ਪਰਮਾਣੂ ਆ। ਦੋਵਾਂ ਦੇਸ਼ਾਂ ਕੋਲ ਪੱਚੀ ਪੱਚੀ ਸੌ ਕਿਲੋਮੀਟਰ ਤੱਕ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਨੇ। ਇੱਕ ਇੱਕ ਮਿਜ਼ਾਈਲ ਇੱਕ ਇੱਕ ਸ਼ਹਿਰ ਨੂੰ ਤਬਾਹ ਕਰ ਸਕਦੀ ਆ। ਹੁਣ ਇਹਨਾਂ ਜਿਹੜੇ ਇਹ ਜੰਗ ਦੇ ਨਾਂ ਤੇ ਬੜੀਆਂ ਟਪੂਸੀਆਂ ਮਾਰਦੇ ਨੇ, ਉਹ ਇੱਕ ਸ਼ਿਵ ਸੈਨਾ ਦਾ ਆਪੇ ਬਣਿਆ ਆਗੂ, ਉਹ ਅਮਿਤ ਅਰੋੜਾ, ਉਹ ਗੰਜਾ, ਉਹ ਕੱਲ ਕਹੀ ਜਾਂਦਾ ਸੀ ਆਖੇ ਮੈਨੂੰ ਬੰਬ ਬੰਨ ਕੇ ਪਾਕਿਸਤਾਨ ਭੇਜੋ, ਮੈਂ ਸ਼ੇਰ ਹਾਂ।
ਬੰਦਾ ਪੁੱਛੇ, ਇੱਥੇ ਤਾਂ ਤੂੰ ਕੱਲਾ ਮੂਤ ਕਰਨ ਨਹੀਂ ਜਾਂਦਾ, ਨਾਲ ਤੂੰ ਗਨਮੈਨ ਲੈ ਕੇ ਜਾਣਾ, ਤੇ ਪਾਕਿਸਤਾਨ ਤੈਨੂੰ ਭੇਜ ਦਈਏ ਬੰਬ ਲਾ ਕੇ। ਮੈਂ ਤਾਂ ਵੈਸੇ ਕਹਿਣਾ, ਜੰਗ ਲੱਗੇ ਨਾ ਲੱਗੇ, ਇਹ ਅਮਿਤ ਰੋੜੇ ਵਰਗਿਆਂ ਨੂੰ ਜ਼ਰੂਰ ਭੇਜੋ ਬੰਬ ਲਾ ਕੇ ਉਧਰ ਨੂੰ। ਹੱਦ ਹੋ ਗਈ ਆ, ਕਮਾਲ ਹੋ ਗਈ ਆ। ਧੱਕੇ ਨਾਲ ਅਜੇ ਭਾਰਤ ਸਰਕਾਰ ਵੀ ਸ਼ਾਇਦ ਜੰਗ ਲਾਉਣ ਬਾਰੇ ਨਹੀਂ ਸੋਚ ਰਹੀ, ਅਜੇ ਸ਼ਾਇਦ ਪਾਕਿਸਤਾਨ ਦੀ ਸਰਕਾਰ ਵੀ ਜੰਗ ਲਾਉਣ ਬਾਰੇ ਨਹੀਂ ਸੋਚ ਰਹੀ। ਤੇ ਆ ਜਿਹੜੇ ਆ ਜਿਹੜੇ ਤਮਾਸ਼ਬੀਨ ਨੇ ਕੁਝ, ਜਿਨ੍ਹਾਂ ਦੀ ਮੱਤ ਪਤਾ ਨਹੀਂ ਬਾਂਦਰਾਂ ਨਾਲੋਂ ਵੀ ਘੱਟ ਆ, ਇਹ ਰੋਜ਼ ਜੰਗ ਲਾਓ, ਜੰਗ ਲਾਓ, ਜੰਗ ਲਾਓ। ਜੰਗ ਜੇ ਪੁੱਛਣੀ ਆ ਨਾ, ਤਾਂ ਫਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਦੀ ਹਿਸਟਰੀ ਪੜ੍ਹੋ, ਤੁਹਾਨੂੰ ਪਤਾ ਲੱਗੇ ਜੰਗ ਕਿਹਨੂੰ ਕਹਿੰਦੇ ਨੇ। ਟਪੂਸੀਆਂ ਮਾਰਦੇ ਜੰਗ ਦੇ ਨਾਂ ਤੇ ਹੈ। ਆ ਜਿਹੜੇ ਪੰਜਾਬ ਤੋਂ ਬਾਹਰ ਕਈ ਨੇ, ਉਹ ਜ਼ਿਆਦੀਆਂ ਮਾਰਦੇ ਨੇ। ਪੰਜਾਬ ਦੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਨਾ, ਉਹਨਾਂ ਨੂੰ ਪਤਾ ਜੰਗ ਕੀ ਹੁੰਦੀ ਆ। ਇਹ ਫਿਰੋਜ਼ਪੁਰ ਜ਼ਿਲ੍ਹਾ, ਇਹ ਗੁਰਦਾਸਪੁਰ ਤੇ ਅੰਮ੍ਰਿਤਸਰ ਵਾਲੇ ਜਿਹੜੇ ਇਹ ਬਾਰਡਰਾਂ ਤੇ ਬੈਠੇ ਨੇ, ਕਈ ਵਾਰ ਤਣਾ ਤਣੀ ਹੁੰਦੀ ਆ ਭਾਰਤ ਪਾਕਿਸਤਾਨ 'ਚ, ਤੇ ਉੱਥੋਂ ਹਜ਼ਾਰਾਂ ਕਿਸਾਨਾਂ ਦੀਆਂ ਜ਼ਮੀਨਾਂ ਖਾਲੀ ਕਰਾ ਲਈਆਂ ਜਾਂਦੀਆਂ, ਮਾਈਨਾਂ ਲਾ ਦਿੱਤੀਆਂ ਜਾਂਦੀਆਂ, ਕਿਸਾਨਾਂ ਨੂੰ ਪਿੱਛੇ ਭੇਜ ਦਿੱਤਾ ਜਾਂਦਾ, ਲੋਕਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਆਮ ਲੋਕਾਂ ਨੂੰ। ਉਹ ਫਿਰ ਜਿਹੜਾ ਦਰਦ ਭੋਗਦੇ ਨੇ, ਉਹਨਾਂ ਨੂੰ ਪਤਾ। ਔਰ ਸੈਕੰਡ ਵਰਲਡ ਵਾਰ ਦੇ ਵਿੱਚ ਪਰਮਾਣੂ ਚੱਲੇ ਸੀ। ਮੈਂ ਕਹੂੰਗਾ ਅੱਜ YouTube ਤੇ ਕੱਢੋ ਤੇ ਚਾਹੇ ਇਤਿਹਾਸ ਦੀਆਂ ਕਿਤਾਬਾਂ ਖੋਲੋ, ਅੱਜ ਭਾਰਤ ਤੇ ਪਾਕਿਸਤਾਨ ਪਰਮਾਣੂ ਸ਼ਕਤੀਆਂ ਨੇ। ਪਾਕਿਸਤਾਨ ਦਾ ਇੱਕ ਸਿਰ ਫਿਰਿਆ ਜਾਂ ਲੀਡਰ ਹੈ, ਮੰਤਰੀ, ਉਹ ਧਮਕੀ ਦੇ ਗਿਆ, ਕਹਿੰਦਾ ਵੀ ਸਾਡੇ ਕੋਲ ਇੱਕ ਸੌ ਤੀਹ ਪਰਮਾਣੂ ਨੇ। ਹਾਂ ਠੀਕ ਆ, ਤੁਹਾਡੇ ਕੋਲ ਇੱਕ ਸੌ ਤੀਹ ਨੇ, ਭਾਰਤ ਕੋਲ ਸ਼ਾਇਦ ਦੋ ਸੌ ਤੀਹ ਹੋਣ, ਪਰ ਸਵਾਲ ਇਹ ਆ ਕਿ ਆਮ ਲੋਕਾਂ ਨੂੰ ਪਤਾ ਜੇ ਇੱਕ ਵੀ ਪਰਮਾਣੂ ਚੱਲ ਗਿਆ ਤੇ ਬਣੇਗਾ ਕੀ? ਅੱਜ ਮੈਂ ਤੁਹਾਨੂੰ ਪਰਮਾਣੂ, ਕੱਲੇ ਇੱਕ ਪਰਮਾਣੂ ਬਾਰੇ ਦੱਸ ਦੇਣਾ, ਉਦੋਂ ਬਾਅਦ ਫਿਰ ਤੁਸੀਂ ਦੱਸਿਓ ਵੀ ਜੰਗ ਲੱਗਣੀ ਚਾਹੀਦੀ ਆ ਕਿ ਜੰਗ ਨਹੀਂ ਲੱਗਣੀ ਚਾਹੀਦੀ। ਜਦੋਂ ਸੈਕੰਡ ਵਰਲਡ ਵਾਰ ਚੱਲ ਰਹੀ ਸੀ ਨਾ, ਦੂਜਾ ਵਿਸ਼ਵ ਯੁੱਧ ਚੱਲ ਰਿਹਾ ਸੀ, ਤੇ ਜਾਪਾਨ ਦੇ ਦੋ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਉੱਪਰ ਅਮਰੀਕਾ ਨੇ ਇੱਕ ਪਰਮਾਣੂ ਬੰਬ ਸੁੱਟਿਆ ਸੀ, ਜਿਹਦਾ ਨਾਂ ਲਿਟਲ ਬੁਆਏ ਸੀ, ਔਰ ਉਹ ਸੈਂਕੜੇ ਮੀਟਰ ਆਕਾਸ਼ ਦੇ ਵਿੱਚ ਹੀ ਫਟ ਗਿਆ ਸੀ, ਧਰਤੀ ਤੇ ਵੀ ਅਜੇ ਡਿੱਗਿਆ ਨਹੀਂ ਸੀ ਉਹ। ਪਰ ਪਤਾ ਕੀ ਹੋਇਆ ਸੀ? ਹੁਣ ਤੁਹਾਨੂੰ ਪਤਾ ਹੈ ਪਰਮਾਣੂ ਬੰਬ ਕਿਹਨੂੰ ਕਹਿੰਦੇ ਆ? ਹਾਈਡਰੋਜਨ ਬੰਬ, ਐਟਮ ਬੰਬ ਕੀ ਹੁੰਦਾ? ਇੱਕ ਸੈਕਿੰਡ ਦੇ ਵਿੱਚ ਥੱਲੇ ਵਾਲੀ ਧਰਤੀ ਦੇ ਉੱਪਰ ਹਰ ਚੀਜ਼ ਪਿਘਲ ਗਈ, ਬੰਦੇ ਹੱਡੀਆਂ ਸਮੇਤ, ਜਾਨਵਰ ਹੱਡੀਆਂ ਸਮੇਤ, ਇੱਥੋਂ ਤੱਕ ਲੋਕਾਂ ਦੇ ਘਰ ਪਿਘਲ ਗਏ, ਲੋਹਾ ਤੱਕ ਪਿਘਲਣਾ ਸ਼ੁਰੂ ਹੋ ਗਿਆ। ਔਰ ਅੱਜ ਇੰਨਾ ਟਾਈਮ ਹੋ ਗਿਆ, ਉੱਨੀ ਸੌ ਛਿਆਲੀ ਚ ਉਹ ਬੰਬ ਸੁੱਟੇ ਸੀ ਤੇ ਅੱਜ ਦੋ ਹਜ਼ਾਰ ਪੱਚੀ ਚ ਆਪਾਂ ਬੈਠੇ ਆ, ਚੌਵੀ ਚ, ਤਾਂ ਤੁਸੀਂ ਇਹ ਹਿਸਾਬ ਲਾ ਲਓ ਬਈ ਇੰਨੇ ਟਾਈਮ ਬਾਅਦ ਵੀ ਜਿੱਥੇ ਉਹ ਪਰਮਾਣੂ ਸਿੱਟੇ ਸੀ ਨਾ ਜਾਪਾਨ ਦੇ ਹੀਰੋਸ਼ੀਮਾ ਤੇ ਨਾਗਾਸਾਕੀ 'ਚ, ਅੱਜ ਵੀ ਉੱਥੇ ਧੂਆਂ ਨਿਕਲਦਾ, ਅੱਜ ਵੀ ਉੱਥੇ ਸੈਂਕੜੇ ਕਿਲੋਮੀਟਰ ਤੱਕ ਲੋਕ ਰਹਿ ਨਹੀਂ ਪਾਉਂਦੇ, ਅੱਜ ਵੀ ਉੱਥੇ ਅਪੰਗ ਬੱਚੇ ਪੈਦਾ ਹੁੰਦੇ ਨੇ। ਤੇ ਆ ਜਿਹੜੇ ਜੰਗ ਦੇ ਨਾਂ ਤੇ ਟਪੂਸੀਆਂ ਮਾਰਦੇ ਨੇ, ਮੈਂ ਕਹੂੰਗਾ ਜੰਗਾਂ ਬਾਰੇ ਪੜ੍ਹ ਕੇ ਵੇਖੋ ਜੰਗ ਚੀਜ਼ ਕੀ ਨੇ। ਐਡੀ ਸੌਖੀ ਗੱਲ ਨਹੀਂ ਕਿ ਜੰਗ ਲਾਉਣਾ, ਲੱਖਾਂ ਦੀ ਗਿਣਤੀ 'ਚ ਬੰਦੇ ਮਰਾ ਦਿਓ ਆ ਤੁਹਾਡੀਆਂ ਟਪੂਸੀਆਂ ਤੇ ਖੁਸ਼ ਹੋ ਕੇ। ਜਿਨ੍ਹਾਂ ਨੇ ਉਹ ਘਟੀਆ ਕਰਤੂਤ ਕੀਤੀ ਆ ਪੁਲਵਾਮਾ ਪਹਿਲਗਾਮ ਦੇ ਵਿੱਚ, ਨਹੀਂ ਬਖਸ਼ਣੇ ਚਾਹੀਦੇ ਉਹ, ਬਿਲਕੁਲ ਨਹੀਂ ਬਖਸ਼ਣੇ ਚਾਹੀਦੇ। ਸਰਕਾਰ ਲੱਭੇ ਉਹਨਾਂ ਨੂੰ, ਕੁਚਲੇ ਉਹਨਾਂ ਨੂੰ, ਤੇ ਜਿਹੜੀ ਵੀ ਤਾਕਤ ਉਹਨਾਂ ਦੇ ਪਿੱਛੇ ਆ, ਜਿਹੜੀ ਵੀ ਸਾਜ਼ਿਸ਼ ਉਹਨਾਂ ਦੇ ਪਿੱਛੇ ਆ, ਕੁਚਲੇ ਉਹਨਾਂ ਨੂੰ। ਹੁਣ ਦੇਖੋ ਦੇਸ਼ ਕੀ ਹੁੰਦਾ, ਚਾਹੇ ਦੇਸ਼ ਭਾਰਤ ਹੋਵੇ, ਚਾਹੇ ਦੇਸ਼ ਚੀਨ ਹੋਵੇ, ਚਾਹੇ ਦੇਸ਼ ਪਾਕਿਸਤਾਨ ਹੋਵੇ, ਦੇਸ਼ ਹੁੰਦਾ ਕੀ ਆ? ਦੇਸ਼ ਕਿਸੇ ਦੇਸ਼ ਦੇ ਚੰਦ ਸਰਕਾਰੀ ਬੰਦੇ, ਕਿਸੇ ਦੇਸ਼ ਦੇ ਚੰਦ ਲੀਡਰ ਜਾਂ ਸਿਆਸਤਦਾਨ ਜਾਂ ਸਾਜ਼ਿਸ਼ਾਂ ਕਰਨ ਵਾਲੇ ਦੇਸ਼ ਨਹੀਂ ਹੁੰਦੇ। ਦੇਸ਼ ਕਿਸੇ ਦੇਸ਼ ਦੀ ਆਮ ਜਨਤਾ ਨਾਲ ਬਣਦਾ ਹੈ। ਕਿਸੇ ਵੀ ਦੇਸ਼ ਦੇ ਆਮ ਕਿਸਾਨ, ਆਮ ਮਜ਼ਦੂਰ, ਆਮ ਦੁਕਾਨਦਾਰ, ਆਮ ਜਿਹੜੇ ਮੁਲਾਜ਼ਮ, ਉਹਨਾਂ ਸਾਰਿਆਂ ਨੂੰ ਮਿਲਾ ਕੇ ਦੇਸ਼ ਬਣਦਾ ਹੈ। ਤੇ ਕਿਸੇ ਵੀ ਦੇਸ਼ ਦੀ ਆਮ ਜਨਤਾ ਕਿਸੇ ਦੂਜੇ ਦੇਸ਼ ਦੇ ਵਿੱਚ ਸਾਜ਼ਿਸ਼ਾਂ ਨਹੀਂ ਕਰਦੀ। ਭਾਰਤ ਦੇ ਅਸੀਂ ਜਿਹੜੇ ਆਮ ਲੋਕ ਆ, ਇੱਥੋਂ ਦੇ ਮਜ਼ਦੂਰ, ਕਿਸਾਨ, ਮੁਲਾਜ਼ਮ, ਦੁਕਾਨਦਾਰ, ਆਪਾਂ ਕਿਸੇ ਦੇਸ਼ ਵਿਰੁੱਧ ਸਾਜ਼ਿਸ਼ ਕਰ ਸਕਦੇ ਆ? ਨਹੀਂ ਕਰ ਸਕਦੇ। ਇੱਥੋਂ ਤੱਕ ਕਿ ਜਿਹੜੀਆਂ ਭਾਰਤ ਦੇ ਵਿੱਚ ਵੀ ਕਈ ਗਲਤ ਸ਼ਕਤੀਆਂ ਹਨ ਜਿਹੜੀਆਂ ਇੱਥੇ ਸਾਜ਼ਿਸ਼ਾਂ ਕਰਦੀਆਂ, ਆਪਾਂ ਉਹਨਾਂ ਸਾਜ਼ਿਸ਼ਾਂ ਚ ਵਿੱਚ ਵੀ ਸ਼ਾਮਲ ਨਹੀਂ ਹੁੰਦੇ। ਇਸੇ ਤਰ੍ਹਾਂ ਪਾਕਿਸਤਾਨ ਦੇ ਵੀ ਸਾਰੇ ਲੋਕ ਨੇ ਜਿਹੜੇ, ਉਹ ਕੋਈ ਸਾਜ਼ਿਸ਼ੀ ਨਹੀਂ ਹੈਗੇ। ਪਾਕਿਸਤਾਨ 'ਚ ਜਿਹੜੇ ਆਮ ਕਿਸਾਨ, ਆਮ ਮਜ਼ਦੂਰ, ਆਮ ਦੁਕਾਨਦਾਰ, ਉਹ ਤੇ ਆਪ ਉੱਥੇ ਦੁਖੀ ਨੇ। ਜਿਵੇਂ ਇੱਥੇ ਆਪਾਂ ਮਹਿੰਗਾਈ ਤੋਂ ਦੁਖੀ ਆ, ਬੇਰੁਜ਼ਗਾਰੀ ਤੋਂ ਦੁਖੀ ਆ, ਸਰਕਾਰਾਂ ਦੀਆਂ ਗਲਤ ਨੀਤੀਆਂ ਤੋਂ ਬਹੁਤ ਲੋਕ ਅੱਕੇ ਪਏ ਨੇ, ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਵੀ ਵੱਡੀ ਗਿਣਤੀ ਲੋਕ ਨੇ ਜਿਹੜੇ ਉੱਥੋਂ ਦੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਤੋਂ ਅੱਕੇ ਹੋਏ ਨੇ, ਸਾਜ਼ਿਸ਼ਾਂ ਤੋਂ ਅੱਕੇ ਹੋਏ ਨੇ। ਤਾਂ ਜੇ ਜੰਗ ਲੱਗੇਗੀ ਤਾਂ ਮਰੇਗਾ ਕੌਣ? ਜੰਗ ਲੱਗੇਗੀ ਤਾਂ ਆਮ ਲੋਕ ਮਰਨਗੇ, ਅੱਜ ਜਦੋਂ ਜੰਗ ਦਾ ਮਾਹੌਲ ਬਣਿਆ ਤੇ ਜਦੋਂ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੇ ਕਹਿਤਾ, ਜਦੋਂ ਭਾਰਤ ਨੇ ਕਹਿਤਾ ਵੀ ਸਾਰੇ ਪਾਕਿਸਤਾਨੀ ਦੋ ਤਿੰਨਾਂ ਦਿਨਾਂ 'ਚ ਨਿਕਲ ਜਾਓ, ਪਾਕਿਸਤਾਨ ਵਾਲਿਆਂ ਨੇ ਕਹਿਤਾ ਵੀ ਦੋ ਤਿੰਨਾਂ ਦਿਨਾਂ 'ਚ ਸਾਰੇ ਭਾਰਤੀ ਨਿਕਲ ਜਾਓ, ਤਾਂ ਵਕਤ ਕਿਹਨੂੰ ਪਿਆ? ਜਿਨ੍ਹਾਂ ਨੂੰ ਹਜ਼ਾਰਾਂ ਲੋਕਾਂ ਨੂੰ ਵਕਤ ਪਿਆ, ਜਿਨ੍ਹਾਂ ਨੂੰ ਹਜ਼ਾਰਾਂ ਲੋਕਾਂ ਨੂੰ ਮੈਂ ਰੋਂਦੇ ਵੇਖੇ ਮੀਡੀਆ 'ਚ ਵੀ ਹਾੜੇ ਹਾੜੇ ਵਾਸਤਾ ਇੱਕੇ ਦਮ ਸਾਨੂੰ ਨਾ ਕੱਢੋ, ਅਸੀਂ ਆਪਣੇ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਕੋਲ ਬੈਠੇ ਇੱਕੇ ਦਮ ਕਿੱਥੇ ਚਲੇ ਜਾਈਏ। ਕਈਆਂ ਦੇ ਵਿਆਹ ਉਧਰੋਂ ਉਧਰ ਹੀ ਹੋਏ ਪਏ ਨੇ। ਪਰ ਹੁਣ ਵਕਤ ਆਮ ਲੋਕਾਂ ਨੂੰ ਪਿਆ। ਉਹ ਜਿਹੜੇ ਘਟੀਆ ਇਨਸਾਨ ਜਿਨ੍ਹਾਂ ਨੇ ਉੱਥੇ ਆ ਕੇ ਗੋਲੀ ਚਲਾਈ, ਇਨਸਾਨ ਵੀ ਨਹੀਂ ਕਹਿਣਾ ਚਾਹੀਦਾ ਉਹਨਾਂ ਨੂੰ, ਉਹ ਘਟੀਆ ਦਰਿੰਦੇ ਜਿਨ੍ਹਾਂ ਨੇ ਉੱਥੇ ਬੇਕਸੂਰ ਲੋਕਾਂ ਤੇ ਪਹਿਲਗਾਮ 'ਚ ਗੋਲੀ ਚਲਾਈ, ਨਾ ਉਹਨਾਂ ਦਾ ਕੋਈ ਨੁਕਸਾਨ ਆ ਔਰ ਨਾ ਦੋਨਾਂ ਦੇਸ਼ਾਂ ਦੇ ਹੁਕਮਰਾਨਾਂ ਦਾ। ਆਮ ਜਨਤਾ ਪਿਸਦੀ ਆ। ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਸੀ, ਉਦੋਂ ਵੀ ਆਮ ਜਨਤਾ ਮਰੀ ਸੀ। ਤੀਹ ਲੱਖ ਦੇ ਕਰੀਬ ਲੋਕ ਉਦੋਂ ਮਰੇ ਜਦੋਂ ਭਾਰਤ ਤੇ ਪਾਕਿਸਤਾਨ ਬਣਿਆ ਸੀ। ਉਦੋਂ ਵੀ ਨਾ ਤਾਂ ਮੁਹੰਮਦ ਅਲੀ ਜਿਨਾਹ ਨੂੰ ਕੋਈ ਫਰਕ ਪਿਆ ਪਾਕਿਸਤਾਨ 'ਚ, ਤੇ ਨਾ ਹੀ ਇੱਧਰ ਸਾਡੇ ਜਿਹੜੇ ਕੁਰਸੀਆਂ ਦੇ ਭੁੱਖੇ ਲੀਡਰ ਸੀ, ਨਾ ਇਹਨਾਂ ਨੂੰ ਕੋਈ ਫਰਕ ਪਿਆ। ਫਰਕ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਵੀ ਆਮ ਲੋਕਾਂ ਨੂੰ ਪਿਆ। ਉੱਜੜੇ ਆਮ ਲੋਕ, ਘਰੋਂ ਬੇਘਰ ਹੋਏ ਆਮ ਲੋਕ। ਉਦੋਂ ਬਾਅਦ ਚਾਲੀ ਚਾਲੀ ਸਾਲ ਤੱਕ ਸਾਡੇ ਵੱਡ ਵਡੇਰੇ ਪਾਕਿਸਤਾਨੋਂ ਉੱਜੜ ਕੇ ਆਏ। ਉੱਥੇ ਚੰਗੀਆਂ ਜ਼ਮੀਨਾਂ ਜਾਇਦਾਦਾਂ ਸੀ ਸਾਡੀਆਂ। ਉੱਥੋਂ ਮੇਰੇ ਦਾਦੇ ਹੋਰੀ ਨੰਗ ਹੋ ਕੇ ਇੱਥੇ ਆਏ। ਉੱਥੇ ਆਪਦੀਆਂ ਜ਼ਮੀਨਾਂ ਵਾਹੁੰਦੇ ਸੀ, ਇੱਥੇ ਆ ਕੇ ਦਿਹਾੜੀਆਂ ਕਰਦੇ ਰਹੇ, ਭੁੱਖੇ ਮਰਦੇ ਰਹੇ। ਸਾਡੇ ਕਿੰਨੇ ਜੀ ਰੁਲੇ ਉਦੋਂ, ਇਹ ਸਾਨੂੰ ਪਤਾ। ਅੱਜ ਜਿਹੜੇ ਕਹਿੰਦੇ ਨੇ ਜੰਗ ਲਾਓ, ਇਹਨਾਂ ਨੇ ਜੰਗ ਵੇਖੀ ਨਹੀਂ, ਜੰਗ ਹੁੰਦੀ ਕੀ ਆ। ਕੁਚਲੋ ਸਖਤੀ ਨਾਲ ਅੱਤਵਾਦ ਨੂੰ, ਇਹ ਮੰਗ ਠੀਕ ਆ। ਪਰ ਜਿਹੜੇ ਧਰਮ ਦੇ ਨਾਂ ਤੇ ਨਫ਼ਰਤ ਫੈਲਾ ਰਹੇ ਨੇ, ਉਹਨਾਂ ਨੂੰ ਵੀ ਬਾਜ਼ ਆ ਜਾਣਾ ਚਾਹੀਦਾ। ਧਰਮ ਦੇ ਨਾਂ ਤੇ ਨਫ਼ਰਤਾਂ ਫੈਲਾ ਕੇ ਖੱਟਿਆ ਕੀ? ਸਿਆਸਤਾਂ ਨੂੰ ਫਾਇਦਾ ਹੋਇਆ, ਆਮ ਲੋਕਾਂ ਨੂੰ ਕੀ ਮਿਲਿਆ? ਦੇਖੋ, ਆਪਾਂ ਸਾਰੇ ਕਹਿੰਦੇ ਆ ਰੱਬ ਇੱਕ ਆ, ਰੱਬ ਇੱਕ ਆ, ਰੱਬ ਇੱਕ ਹੈ। ਜੇ ਰੱਬ ਇੱਕ ਹੈ, ਫਿਰ ਆਪਾਂ ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਨਫ਼ਰਤਾਂ ਕਾਹਦੀਆਂ ਕਰਦੇ ਫਿਰਦੇ ਆ? ਹੈ ਇਹ ਫਿਰ ਫਿਰ ਕਾਹਦੇ ਡਰਾਮੇ ਨੇ ਨਫ਼ਰਤਾਂ ਦੇ? ਆਪਾਂ ਪਤਾ ਕੀ ਸਮਝਦੇ ਆ? ਰੱਬ ਤਾਂ ਇੱਕ ਹੈ, ਪਰ ਹੈ ਸਾਡੇ ਵਾਲਾ। ਇੱਥੇ ਪ੍ਰੋਬਲਮ ਹੈ ਸਾਰੀ। ਦੇਖੋ, ਭਾਰਤ ਦੇਸ਼ ਤਿੰਨ ਟੋਟਿਆਂ 'ਚ ਵੰਡਿਆ ਗਿਆ। ਇੱਕੋ ਦੇਸ਼ ਦੁਨੀਆ ਦੀ ਵੱਡੀ ਤਾਕਤ ਸੀ, ਇਸ ਤੋਂ ਵੱਡੀ ਤਾਕਤ ਦੁਨੀਆ 'ਚ ਕੋਈ ਨਹੀਂ ਸੀ ਹੋਣੀ ਜੇ ਇੱਕੋ ਦੇਸ਼ ਰਹਿੰਦਾ। ਭਾਰਤ ਪਹਿਲਾਂ ਉੱਨੀ ਸੌ ਸੰਤਾਲੀ 'ਚ ਭਾਰਤ ਤੇ ਪਾਕਿਸਤਾਨ ਦੋ ਟੋਟੇ ਅੰਗਰੇਜ਼ ਕਰਕੇ ਇਹਦੇ, ਤਾਂ ਕਿ ਇਹ ਤਾਕਤ ਵੱਡੀ ਨਾ ਰਵੇ। ਫਿਰ ਇੱਕ ਤੀਜਾ ਬੰਗਲਾਦੇਸ਼, ਇੱਕੋ ਦੇਸ਼ ਦੇ ਤਿੰਨ ਟੋਟੇ ਹੋ ਗਏ ਤੇ ਤਾਕਤ ਬਹੁਤ ਛੋਟੀ ਹੋ ਗਈ, ਤੇ ਇਹੀ ਅੰਗਰੇਜ਼ ਚਾਹੁੰਦੇ ਸੀ। ਦੇਖੋ, ਸਾਜ਼ਿਸ਼ਾਂ ਨੂੰ ਸਮਝੋ, ਥੋੜਾ ਜਿਹਾ ਅਕਲ ਨੂੰ ਹੱਥ ਮਾਰੀਏ ਆਪਾਂ।
ਵੇਖੋ, ਇਹ ਜਿਹੜਾ ਧਰਮ ਵੇਖ ਵੇਖ ਕੇ ਮਾਰਨ ਵਾਲੀ ਗੱਲ ਆਪਾਂ ਸੁਣ ਰਹੇ ਹਾਂ, ਇਹ ਇਹ ਆਮ ਲੋਕਾਂ ਦੀ ਨਹੀਂ ਗੀ। ਇਹ ਸਾਰੀ ਸਾਜ਼ਿਸ਼, ਇਹਦੇ ਪਿੱਛੇ ਘਟੀਆ ਸਿਆਸਤਾਂ ਹੁੰਦੀਆਂ ਨੇ। ਜਦੋਂ ਜਿਹੋ ਜਿਹਾ ਕੰਮ ਪਹਿਲਗਾਮ 'ਚ ਕੀਤਾ ਗਿਆ ਨਾ, ਇਹੋ ਜਿਹੀ ਕਰਤੂਤ ਉੱਨੀ ਸੌ ਚੁਰਾਸੀ 'ਚ ਦਿੱਲੀ 'ਚ ਕੀਤੀ ਗਈ ਸੀ, ਜਦੋਂ ਕਿਸੇ ਦੇ ਕੜਾ ਪਾਇਆ ਵੇਖ ਕੇ ਤੇ ਕਿਸੇ ਦੇ ਪੱਗ ਬੰਨੀ ਵੇਖ ਕੇ ਤੇ ਕਿਸੇ ਦੇ ਦਾੜ੍ਹੀ ਰੱਖੀ ਵੇਖ ਕੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਗਿਆ ਸੀ, ਟਾਇਰ ਪਾ ਪਾ ਕੇ। ਉਦੋਂ ਦਿੱਲੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਹ ਕੀਤਾ ਵੀ ਮਜ਼ਹਬ ਵੇਖ ਕੇ ਸਾੜਿਆ, ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਦਿੱਲੀ 'ਚ ਹੋਏ, ਸਿੱਖ ਵਿਰੋਧੀ ਦੰਗੇ, ਉਹਨਾਂ ਦੇ ਵਿੱਚ ਵੀ ਉਹੀ ਸੋਚ ਸੀ ਜੋ ਇਹ ਪਹਿਲਗਾਮ ਵਾਲਿਆਂ ਦੀ ਸੀ। ਉਸ ਤੋਂ ਬਾਅਦ ਅੱਜ ਦੇਸ਼ ਦੇ ਵਿੱਚ ਥਾਂ ਥਾਂ ਤੇ ਜਿੱਥੇ ਵੀ ਕਿਤੇ ਕਿਸੇ ਦਾ ਮਜ਼ਹਬ ਜਾਂ ਧਰਮ ਵੇਖ ਕੇ ਉਹਨੂੰ ਤੰਗ ਕੀਤਾ ਜਾਂਦਾ ਜਾਂ ਉਹਨੂੰ ਸਾੜਿਆ ਜਾਂਦਾ ਜਾਂ ਉਹਦੇ ਉਹਦਾ ਨੁਕਸਾਨ ਕੀਤਾ ਜਾਂਦਾ, ਤਾਂ ਉਹ ਉਹੋ ਜਿਹੀ ਸੋਚ ਆ ਜਿਹੜੀ ਪਹਿਲਗਾਮ ਦੇ ਵਿੱਚ ਸੀ। ਸੋ ਇਸ ਨਫ਼ਰਤੀ ਸੋਚ ਨੂੰ ਆਪਾਂ ਆਪਣੇ ਅੰਦਰੋਂ ਕੱਢੀਏ। ਵੇਖੋ, ਅਸੀਂ ਤਾਂ ਸਿੱਖਿਆ ਸਾਡੇ ਗੁਰੂਆਂ ਤੋਂ, ਉਹਨਾਂ ਨੇ ਕਿਹਾ ਸੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਸਾਡੇ ਗੁਰੂ ਸਾਹਿਬਾਨਾਂ ਨੇ ਤਾਂ ਸਾਨੂੰ ਇੱਕ ਦਾ ਉਪਦੇਸ਼ ਦਿੱਤਾ ਤੇ ਆਪਾਂ ਨੂੰ ਤਾਂ ਕਦੀ ਹੋਰ ਦਿਸਿਆ ਨਹੀਂ ਕੋਈ। ਹੱਦ ਹੋ ਗਈ, ਅਸੀਂ ਆਪੇ ਭੇਸ ਅਲੱਗ-ਅਲੱਗ ਪਾ ਲਏ, ਦਰਜੀ ਇੱਕੋ ਦਰਜੀ ਕੋਲੋਂ ਤਿੰਨ ਤਰ੍ਹਾਂ ਦੇ ਲੀੜੇ ਸਵਾ ਲੈਣ ਤਿੰਨ ਭਰਾ, ਤੇ ਉਹ ਅੱਡ ਅੱਡ ਧਰਮਾਂ ਦੇ ਬਣ ਜਾਂਦੇ ਨੇ। ਹੱਦ ਹੋ ਗਈ। ਕੀ ਕੀ ਫਰਕ ਕੀ ਆ ਬੰਦੇ ਦਾ ਬੰਦੇ ਨਾਲੋਂ? ਖੂਨ ਦਾ ਫਰਕ ਆ, ਹੱਡੀਆਂ ਦਾ ਫਰਕ ਆ, ਮਾਸ ਦਾ ਫਰਕ ਆ, ਕੀ ਫਰਕ ਆ? ਕੋਈ ਫਰਕ ਨਹੀਂ। ਦੇਖੋ, ਸਿਆਸਤ ਨੂੰ ਆ ਕੁਛ ਚਾਹੀਦਾ, ਜਿਹੜਾ ਮਾਹੌਲ ਬਣ ਰਿਹਾ ਨਾ, ਇਹ ਘਟੀਆ ਸਿਆਸਤਾਂ ਨੂੰ ਚਾਹੀਦਾ। ਉਹ ਤਾਂ ਚਾਹੁੰਦੇ ਨੇ ਨਫ਼ਰਤਾਂ ਫੈਲਣ, ਲੋਕ ਵੰਡੇ ਰਹਿਣ, ਇਹਨਾਂ ਦੇ ਦੁੱਖ ਸਾਂਝੇ ਨਾ ਹੋਣ। ਜੇ ਸਾਰੇ ਮਜ਼ਦੂਰ ਇਕੱਠੇ ਹੋ ਕੇ ਜਾਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਜਾਂ ਸਾਰੇ ਬੇਰੁਜ਼ਗਾਰ ਇਕੱਠੇ ਹੋ ਕੇ ਜਾਂ ਸਾਰੇ ਕਿਸਾਨ ਇਕੱਠੇ ਹੋ ਕੇ ਆਪਣੀ ਆਵਾਜ਼ ਉਠਾਉਣਗੇ, ਫਿਰ ਕਿਸੇ ਵੀ ਦੇਸ਼ ਦੀ ਹਕੂਮਤ ਨੂੰ ਇਹ ਗੱਲ ਵਾਰਾ ਨਹੀਂ ਖਾਂਦੀ। ਇਸੇ ਕਰਕੇ ਉਹ ਚਾਹੁੰਦੇ ਨੇ ਵੀ ਇਹ ਅੱਡੋ ਪਾਟੀ ਰਹਿਣ, ਇਹ ਪਾਟੇ ਰਹਿਣ, ਇਹਨਾਂ ਨੂੰ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਪਾੜ ਕੇ ਰੱਖੋ। ਤੇ ਹੱਦ ਹੋ ਗਈ, ਇੱਥੇ ਇੱਕ ਖਾਸ ਸਿਆਸਤ ਦੇ ਲੋਕ ਜਿਹੜੇ ਨੇ ਉਹ ਇਹ ਇਹ ਜ਼ਿਆਦੀ ਮੰਗ ਕਰ ਰਹੇ ਨੇ, ਹੈ ਜਿਨ੍ਹਾਂ ਨੇ ਕਦੇ ਕਦੇ ਜੰਗ ਵੇਖੀ ਨਹੀਂ, ਜਿਹੜੇ ਸਰਹੱਦੀ ਸੂਬਿਆਂ 'ਚ ਜਾਂ ਸਰਹੱਦੀ ਜ਼ਿਲ੍ਹਿਆਂ 'ਚ ਕਦੇ ਰਹੇ ਨਹੀਂ, ਉਹ ਜ਼ਿਆਦਾ ਰੌਲਾ ਪਾ ਰਹੇ ਨੇ, ਜੰਗ ਲਾਓ, ਜੰਗ ਲਾਓ।
ਬਾਜ ਆ ਜਾਓ ਤੁਸੀਂ। ਔਰ ਆ ਜਿਹੜਾ ਅਮਿਤ ਅਰੋੜਾ ਸ਼ਿਵ ਸੈਨਾ ਦਾ ਆਗੂ ਬਣਿਆ ਫਿਰਦਾ, ਉਹਨੂੰ ਵੀ ਮੈਂ ਕਹੂੰਗਾ, ਅਮਿਤ ਅਰੋੜਾ ਜੀ ਤੁਸੀਂ ਬਾਜ ਆ ਜਾਓ, ਇਹ ਗੱਲ ਠੀਕ ਨਹੀਂ। ਆਪਾਂ ਸੁੱਖ ਸ਼ਾਂਤੀ ਦੀਆਂ ਅਰਦਾਸਾਂ ਕਰੀਏ, ਆਪਾਂ ਭਾਈਚਾਰੇ ਦੀਆਂ ਅਰਦਾਸਾਂ ਕਰੀਏ, ਆਪਾਂ ਕਾਮਨਾ ਕਰੀਏ ਕਿ ਲੜਾਈਆਂ ਨਾ ਹੋਣ, ਆਪਾਂ ਕਾਮਨਾ ਕਰੀਏ ਜੰਗਾਂ ਨਾ ਲੱਗਣ, ਆਪਾਂ ਕਾਮਨਾ ਕਰੀਏ ਕਿ ਇਹ ਨਫ਼ਰਤਾਂ ਨਾ ਫੈਲਣ। ਹੁਣ ਇਹ ਅਮਿਤ ਅਰੋੜਾ ਕਹਿੰਦਾ ਹੈ ਮੇਰੇ ਬੰਨੋ ਬੰਬ ਤੇ ਮੈਨੂੰ ਭੇਜੋ ਪਾਕਿਸਤਾਨ। ਮੈਂ ਵੀ ਕਹਿਣੀ ਚਾਹਣਾ ਭਾਰਤ ਸਰਕਾਰ ਨੂੰ, ਮੇਰੇ ਵੱਲੋਂ ਵੀ ਬੇਨਤੀ ਆ, ਇਹ ਅਮਿਤ ਅਰੋੜੇ ਨੂੰ ਤਾਂ ਜ਼ਰੂਰ ਹੀ ਬੰਨੋ, ਇਹਨੂੰ ਤਾਂ ਜ਼ਰੂਰ ਹੀ ਘੱਲੋ ਪਾਕਿਸਤਾਨ। ਬਾਕੀ ਜਾਣ ਜਾਂ ਨਾ ਜਾਣ, ਜੰਗ ਲੱਗੇ ਜਾਂ ਨਾ ਲੱਗੇ, ਇਹ ਗੱਲਾਂ ਬਾਅਦ ਦੀਆਂ ਨੇ। ਹੈਂ ਕੱਢ ਕੇ ਟਿੰਡ ਫੁੱਟਬਾਲ ਵਰਗੀ ਤੇ ਉਹ ਕਹਿੰਦਾ ਮੈਂ ਮੈਂ ਪੰਜਾਬ ਦਾ ਸ਼ੇਰ। ਸ਼ੇਰ ਸਾਹਿਬ ਤੈਨੂੰ ਜਾਣਦੇ ਅਸੀਂ ਸਾਰਾ ਪੰਜਾਬ, ਮੇਰੀ ਤੁਹਾਡੇ ਨਾਲ ਕੋਈ ਨਫ਼ਰਤ ਨਹੀਂ। ਮੈਂ ਸਾਰੇ ਧਾਰਮਿਕ ਭਾਈਚਾਰਿਆਂ ਦਾ ਹੱਥ ਜੋੜ ਕੇ ਸਤਿਕਾਰ ਕਰਦਾ, ਸਾਰੇ ਧਾਰਮਿਕ ਭੈਣਾਂ ਭਰਾਵਾਂ ਦਾ, ਚਾਹੇ ਕੋਈ ਸਾਡੇ ਹਿੰਦੂ ਭਾਈਚਾਰੇ ਦਾ, ਚਾਹੇ ਸਾਡੇ ਸਿੱਖ, ਚਾਹੇ ਸਾਡੇ ਈਸਾਈ, ਚਾਹੇ ਸਾਡੇ ਮੁਸਲਮ ਭਾਈਚਾਰੇ ਦਾ, ਸਭ ਦਾ ਸਤਿਕਾਰ ਕਰਦੇ ਹਾਂ। ਪਰ ਜਿਹੜੇ ਨਫ਼ਰਤਾਂ ਵਾਲੇ ਬੋਲ ਨੇ, ਇਹ ਇਹ ਕਈ ਲੋਕਾਂ ਨੂੰ ਐ ਲੱਗਦਾ ਵੀ ਸ਼ਾਇਦ ਜੰਗ ਲਾਓ ਜੰਗ ਲਾਓ ਕਵਾਂਗੇ ਤਾਂ ਦੇਸ਼ ਭਗਤੀ ਆਏ। ਉਹ ਇਹ ਕੋਈ ਦੇਸ਼ ਭਗਤੀ ਨਹੀਂ। ਕਈ ਲੋਕਾਂ ਨੂੰ ਐ ਲੱਗਦਾ ਵੀ ਦੂਜੇ ਦੇਸ਼ਾਂ ਨੂੰ ਜ਼ਿਆਦਾ ਗਾਲਾਂ ਕੱਢੀਏ ਨਾ ਫਿਰ ਦੇਸ਼ ਭਗਤ ਵੱਡਾ ਹੋ ਜਾਂਦਾ। ਇਹ ਕੋਈ ਦੇਸ਼ ਭਗਤੀ ਨਹੀਂ। ਦੇਸ਼ ਭਗਤੀ ਇਨਸਾਨੀਅਤ ਚੋਂ ਨਿਕਲਦੀ ਆ। ਜਿਹਦੇ ਅੰਦਰ ਇਨਸਾਨੀਅਤ ਆ, ਜਿਹਦੇ ਅੰਦਰ ਮਨੁੱਖਤਾ, ਉਹਦੇ ਅੰਦਰ ਹੀ ਦੇਸ਼ ਭਗਤੀ ਹੋ ਸਕਦੀ ਆ। ਔਰ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਹੀ ਮਰ ਗਈ ਆ, ਜਿਹੜੇ ਧਰਮ ਦੇ ਨਾਂ ਤੇ ਮਜ਼ਹਬ ਦੇ ਨਾਂ ਤੇ ਨਫ਼ਰਤਾਂ ਕਰਦੇ ਨੇ, ਉਹ ਦੇਸ਼ ਭਗਤ ਵੀ ਨਹੀਂ ਹੋ ਸਕਦੇ, ਨਹੀਂ ਹੋ ਸਕਦੇ, ਨਹੀਂ ਹੋ ਸਕਦੇ। ਤੁਹਾਡਾ ਕੀ ਖਿਆਲ ਆ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅੰਤ ਤੇ ਮੈਂ ਫਿਰ ਕਹਾਂਗਾ ਭਰਾਓ, ਇਹ ਜੰਗਾਂ ਲਾਉਣ ਦੀਆਂ ਮੰਗਾਂ ਛੱਡੋ। ਇਹ ਜਿਹੜੇ ਘਟੀਆ ਲੋਕਾਂ ਨੇ ਪਹਿਲਗਾਮ 'ਚ ਕਰਤੂਤ ਕੀਤੀ ਆ, ਉਹਨਾਂ ਨੂੰ ਕੁਚਲਣ ਦੀ ਗੱਲ ਕਰੋ। ਜੰਗਾਂ ਲਵਾ ਕੇ ਅੱਗੇ ਸਾਡੀਆਂ ਸਤਾਈ ਕੀਮਤੀ ਜਾਨਾਂ ਗਈਆਂ ਨੇ, ਹੁਣ ਅਸੀਂ ਸਤਾਈ ਲੱਖ ਹੋਰ ਜੰਗਾਂ ਲਵਾ ਕੇ ਨਹੀਂ ਮਰਾਉਣੇ। ਜੇ ਦੋਵਾਂ ਦੇਸ਼ਾਂ ਦੀ ਜੰਗ ਲੱਗ ਗਈ, ਇੱਕ ਵੀ ਪਰਮਾਣੂ ਚੱਲ ਗਿਆ ਨਾ ਤਾਂ ਦੋਨੇ ਦੇਸ਼ ਤਬਾਹ ਨੇ ਦੋਨੇ। ਹੁਣ ਇੰਨਾ ਪਾਵਰਫੁੱਲ ਪਰਮਾਣੂ ਬੰਬ ਆ, ਇੱਕ ਚੱਲ ਗਿਆ ਇੱਕ, ਦੋਨੇ ਦੇਸ਼ ਤਬਾਹ ਹੋ ਸਕਦੇ ਨੇ। ਧਰਤੀ ਥਰਥਰਾਂਦੀ ਆ। ਫਿਰ ਪਰਮਾਣੂ ਬੰਬ ਬਾਰੇ ਪੜ੍ਹ ਕੇ ਤਾਂ ਵੇਖੋ। ਤੇ ਮੈਂ ਤੁਹਾਨੂੰ ਸਲਾਹ ਦਿੱਤੀ ਆ, ਹੀਰੋਸ਼ੀਮਾ ਤੇ ਨਾਗਾਸਾਕੀ 'ਚ ਜਿਹੜਾ ਪਰਮਾਣੂ ਬੰਬ ਸੱਟਿਆ ਸੀ, ਉਹ ਅੱਜ ਵਾਲੇ ਬੰਬ ਨਾਲੋਂ ਕਈ ਗੁਣਾ ਛੋਟਾ ਸੀ, ਕਮਜ਼ੋਰ ਸੀ। ਉਹਦੇ ਬਾਰੇ ਪੜ੍ਹ ਕੇ ਵੇਖ ਲਓ, ਉਹਨੇ ਇੱਕ ਸੈਕਿੰਡ ਦੇ ਵਿੱਚ ਕਿੰਨੀ ਤਬਾਹੀ ਕੀਤੀ ਸੀ ਤੇ ਅੱਜ ਵੀ ਉਸ ਪਰਮਾਣੂ ਬੰਬ ਦਾ ਕਿੰਨਾ ਵੱਡਾ ਅਸਰ ਆ ਉੱਥੇ ਸੈਂਕੜੇ ਕਿਲੋਮੀਟਰਾਂ 'ਚ। ਫਿਰ ਦੱਸਿਓ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ ਭੈਣਾਂ ਭਰਾਵਾਂ ਦਾ, ਜਿੰਨਾ ਸੈਂਕੜੇ ਭੈਣਾਂ ਭਰਾਵਾਂ ਨੇ ਦੇਖਿਆ ਸੁਣਿਆ, ਬਹੁਤ ਮਿਹਰਬਾਨੀ।